ਹੁਣ ਮੈਂ ਬਹੁਤ ਜ਼ਿਆਦਾ ਆਪ ਹੀ ਟਾਈਮ ਨਾ ਲੈਂਦਾ ਹੋਇਆ ਤੇ ਮੈਂ ਡਾਕਟਰ ਜਸਪਾਲ ਸਿੰਘ ਉਹਨਾਂ ਨੂੰ ਸੱਦਾ ਦਿੰਦਾ, ਜਿਹੜੇ ਨੀਤੀ ਆਯੋਗ 'ਚ, ਜਿਹੜੇ ਨੂੰ ਭਾਰਤ ਸਰਕਾਰ ਦੇ ਪਲਾਨਿੰਗ ਕਮਿਸ਼ਨ ਤੋਂ ਬਾਅਦ ਬਣਾਇਆ ਤੇ ਸਭ ਤੋਂ ਬੜਾ ਥਿੰਕ ਟੈਂਕ ਮੰਨਿਆ ਜਾਂਦਾ ਨੈਸ਼ਨਲ ਲੈਵਲ ਤੇ, ਨੈਸ਼ਨਲ ਪਰਸਪੈਕਟਿਵ ਵੀ ਹੁੰਦਾ ਉਹਦੇ 'ਚ, ਪੰਜਾਬ ਦਾ ਆਪਣਾ ਪਰਸਪੈਕਟਿਵ ਹੈ। ਉਹ ਉਹਦੇ ਐਂਗਲ ਤੋਂ ਜੋ ਇਨਸਾਈਟਸ ਸਾਂਝੀਆਂ ਕਰਨਾ ਚਾਹੁੰਦੇ ਨੇ ਜਾਂ ਆਪਣੇ ਨਿੱਜੀ ਤੌਰ ਤੇ ਜੋ ਗੱਲ ਵੀ ਕਰਨਾ ਚਾਹੁੰਦੇ ਨੇ, ਡਾਕਟਰ ਜਸਪਾਲ ਸਿੰਘ।
ਮੰਚ ਤੇ ਬਿਰਾਜਮਾਨ ਸੂਝਵਾਨ ਸਾਥੀ ਤੇ ਵਕਤਾ ਤੇ ਇੱਥੇ ਪਹੁੰਚੇ ਹੋਏ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਤਾਂ ਮੈਂ ਇਹ ਥੋੜ੍ਹਾ ਜਿਹਾ ਕਹਿ ਦੇਣਾ ਚਾਹੁੰਦਾ ਗਾ ਕਿ ਜੋ ਮੈਂ ਇੱਥੇ ਵਿਚਾਰ ਰੱਖਾਂਗਾ, ਉਹ ਮੇਰੇ ਆਪਣੇ ਵਿਚਾਰ ਨੇ। ਮੈਂ ਇੱਥੇ ਆਉਣਾ ਇਸ ਲਈ ਉਚਿਤ ਸਮਝਿਆ ਕਿਉਂਕਿ ਮੈਂ ਪੰਜਾਬ ਦਾ ਜੰਮਪਲ ਹੈਗਾ, ਪੰਜਾਬ ਦੇ ਵਿੱਚ ਹੀ ਰਿਹਾ ਹੈਗਾ ਅਤੇ ਅੱਜ ਵੀ ਪੰਜਾਬ 'ਚ ਹੀ ਰਹਿ ਰਿਹਾ ਅਤੇ ਖੇਤੀ ਮੇਰਾ ਪਿਤਾ ਪੁਰਖੀ ਕਿੱਤਾ ਹੈ। ਇਹ ਕਿੱਤੇ ਦੇ ਵਿੱਚ ਹੋਣ ਦੀ ਵਜ੍ਹਾ ਦੇ ਨਾਲ ਹੀ ਮੇਰਾ ਜਿਹੜਾ ਰਿਸਰਚ ਦਾ ਖੇਤਰ ਸੀਗਾ, ਉਹ ਖੇਤੀ 'ਤੇ ਕੇਂਦਰਿਤ ਰਿਹਾ। ਹਾਲਾਂਕਿ ਮੈਂ ਅਰਥ ਸ਼ਾਸਤਰ ਵਿਸ਼ੇ ਦਾ ਸਟੱਡੀ ਸੀ ਜਿਹੜੀ ਆਪਣੀ ਉਹ ਕੰਪਲੀਟ ਕਰੀ ਹੈ, ਪਰ ਜਿੰਨੀ ਰਿਸਰਚ ਮੇਰੀ ਰਹੀ ਉਹ ਖੇਤੀ 'ਤੇ ਜਾਂ ਖੇਤੀ ਨਾਲ ਸੰਬੰਧਿਤ ਖੇਤਰਾਂ 'ਤੇ ਰਹੀ। ਮੈਂ ਇੱਕ ਛੋਟੀ ਜਿਹੀ ਗੱਲ, ਜਿਵੇਂ ਕਿ ਸਾਡੇ ਉਪ ਟਾਈਟਲ ਦੇ ਵਿੱਚ ਇਹਨਾਂ ਨੇ ਆਰਗੇਨਾਈਜ਼ਰਸ ਨੇ ਲਿਖੀ ਹੈ ਕਿ ਖੇਤੀ ਅਤੇ ਕਿਸਾਨੀ ਸੰਕਟ, ਮੈਂ ਇਸ ਦੇ ਨਾਲ ਜ਼ਿਆਦਾਤਰ ਸਹਿਮਤੀ ਨਹੀਂ ਪ੍ਰਗਟ ਕਰ ਰਿਹਾ। ਪੰਜਾਬ ਦਾ ਜਿਹੜਾ ਸੰਕਟ ਹੈ, ਇਹ ਖੇਤੀ ਦੇ ਨਾਲੋਂ ਨਾਨ ਖੇਤੀ ਖੇਤਰ ਦਾ, ਜਿਵੇਂ ਕਿ ਨਵਤੇਜ ਜੀ ਨੇ ਵੀ ਕਿਹਾ, ਉਹ ਜ਼ਿਆਦਾ ਵੱਡਾ ਸੰਕਟ ਹੈ। ਮੈਂ ਉਹਦੇ ਲਈ ਤੁਹਾਨੂੰ ਥੋੜ੍ਹੇ ਜਿਹੇ ਕੁਛ ਅੰਕੜਿਆਂ ਦੇ ਨਾਲ ਗੱਲ ਕਰਾਂਗਾ। ਪੰਜਾਬ ਦੇ 26.7% ਜਿਹੜੇ ਹੈਗਾ ਸੀਗਾ ਇਨਕਮ ਦੇ ਵਿੱਚ ਕੰਟਰੀਬਿਊਟ ਕਰ ਰਹੀ ਸੀਗੀ, ਜਿਹੜਾ 22-23 ਦੇ ਵਿੱਚ ਖੇਤੀ ਕਰ ਰਹੀ ਸੀ, ਜਦੋਂ ਕਿ ਇਹਦੇ ਵਿੱਚ 24.6% ਇੰਪਲਾਈ ਹੈਗੇ ਨੇਗੇ। ਕੁੱਲ ਮਿਲਾ ਕੇ ਮੈਂ ਕਹਾਂ ਕਿ ਇੰਪਲਾਇਮੈਂਟ ਜਿੰਨੀ ਹੈਗੀ ਹੈ, ਉਹਦੇ ਨਾਲੋਂ ਵੱਧ ਜਿਹੜੀ ਕੁੱਲ ਆਮਦਨ ਦੇ ਵਿੱਚੋਂ ਜਿਹੜਾ ਸ਼ੇਅਰ ਹੈਗਾ, ਉਹ ਖੇਤੀ ਨੂੰ ਜਾ ਰਿਹਾ। ਇਹਦਾ ਮਤਲਬ ਸਿੱਧਾ ਸਿੱਧਾ ਇਹ ਹੈਗਾ ਕਿ ਜਿਹੜੇ ਦੂਜੇ ਖੇਤਰ ਨੇ, ਉਹਨਾਂ ਨੂੰ ਉਹਦੇ ਨਾਲੋਂ ਘੱਟ ਮਿਲ ਰਿਹਾ ਹੈਗਾ ਜਿੰਨਾ ਉਹਨਾਂ ਦਾ ਸ਼ੇਅਰ ਹੈ ਇੰਪਲਾਇਮੈਂਟ ਦੇ ਵਿੱਚ।
ਜਿੰਨੇ ਵੀ ਵਿਕਾਸ ਦੇ ਸਿਧਾਂਤ ਨੇ, ਅਗਰ ਅਸੀਂ ਉਹਨਾਂ ਦੀ ਥੋੜ੍ਹੀ ਜਿਹੀ ਵੀ ਬਰੀਕੀ ਦੇ ਨਾਲ ਪੜਚੋਲ ਕਰੀਏ ਤਾਂ ਉਹ ਇਹੀ ਕਹਿੰਦੇ ਨੇਗੇ ਕਿ ਮੁੱਢਲੇ ਸਮੇਂ ਦੇ ਵਿੱਚ ਪਹਿਲਾਂ ਸਭ ਤੋਂ ਖੇਤੀ ਦਾ ਵਿਕਾਸ ਹੁੰਦਾ ਹੈ। ਖੇਤੀ ਦੇ ਵਿਕਾਸ ਹੋਣ ਦੇ ਨਾਲ ਇਹ ਸਾਧਨ ਮੁਹੱਈਆ ਕਰਵਾਉਂਦਾ ਦੂਸਰੇ ਖੇਤਰਾਂ ਦੇ ਵਿਕਾਸ ਦੇ ਵਿੱਚ, ਤੇ ਦੂਸਰੇ ਖੇਤਰ ਵਿਕਾਸ ਕਰਦੇ ਨੇ। ਉਹ ਇਸ ਲਈ ਜ਼ਿਆਦਾ ਤੇਜ਼ੀ ਨਾਲ ਵਿਕਾਸ ਕਰ ਜਾਂਦੇ ਨੇ ਕਿਉਂਕਿ ਉੱਥੇ ਪ੍ਰਤੀ ਵਰਕਰ ਜਿਹੜੀ ਆਮਦਨ ਹੁੰਦੀ ਹੈ ਉਹ ਕਈ ਗੁਣਾ ਜ਼ਿਆਦਾ ਹੋ ਜਾਂਦੀ ਹੈ। ਪਰ ਪੰਜਾਬ ਦੇ ਵਿੱਚ ਤਾਂ ਇਸ ਦੇ ਉਲਟ ਹੋ ਚੁੱਕਿਆ ਹੈਗਾ। ਇੰਡਸਟਰੀਅਲ ਸੈਕਟਰ ਇੰਨਾ ਕੁ ਬੈਠ ਚੁੱਕਿਆ ਕਿ ਉਹ ਤਾਂ ਆਪਣੇ ਵੱਲ ਖਿੱਚ ਹੀ ਨਹੀਂ ਰਿਹਾ ਸਾਡੇ ਕਾਮਿਆਂ ਨੂੰ, ਨਾ ਹੀ ਉਹ ਇਹਦੇ ਆਊਟਪੁੱਟ ਨੂੰ ਅਬਜ਼ੌਰਬ ਕਰ ਰਿਹਾ। ਮੇਰਾ ਇਕੱਲਾ ਮੰਤਵ ਇਹ ਨਹੀਂ ਹੈਗਾ ਕਿ ਕਾਮੇ ਖੇਤੀ ਚੋਂ ਨਿਕਲ ਕੇ ਨਾਨ ਖੇਤੀ ਚਲੇ ਜਾਣ, ਨਹੀਂ, ਉਹਦਾ ਇਹ ਵੀ ਨਾਲ ਨਾਲ ਹੈਗਾ ਕਿ ਉਹ ਜਿਹੜਾ ਖੇਤੀ ਦਾ ਉਤਪਾਦਨ ਹੈ ਉਹਨੂੰ ਅਬਜ਼ੌਰਬ ਕਰਨ, ਉਹਦੇ ਵਿੱਚ ਵੈਲਿਊ ਐਡ ਕਰਨ। ਅਸੀਂ ਸਾਰਿਆਂ ਨੇ ਤਕਰੀਬਨ ਜਿੰਨੇ ਇੱਥੇ ਬੈਠੇ ਹੋਏ ਸੱਜਣ ਨੇ ਇਹ ਚੀਜ਼ ਨਾਲ ਸਹਿਮਤ ਹਾਂ ਕਿ ਅਸੀਂ ਹਮੇਸ਼ਾ ਕਹਿੰਦੇ ਆਏ ਕਿ ਅੰਗਰੇਜ਼ ਉਰੇ ਆਏ, ਉਹਨਾਂ ਨੇ ਸਾਡੇ ਕੱਚੇ ਸਾਧਨ ਇੱਥੋਂ ਲੈ ਕੇ ਤੇ ਸਾਨੂੰ ਤਿਆਰ ਕਰੇ ਹੋਏ ਸਾਧਨ ਸਾਨੂੰ ਵੇਚਤੇ, ਜਿਹਦੇ ਨਾਲ ਸਾਡਾ ਨੁਕਸਾਨ ਹੋਇਆ ਤੇ ਪੰਜਾਬ ਦੀ ਜਾਂ ਭਾਰਤ ਦੇਸ਼ ਦੀ ਲੁੱਟ ਹੋਈ। ਤੇ ਅੱਜ ਅਸੀਂ ਕੀ ਕਰ ਰਹੇ ਹਾਂ? ਅਸੀਂ ਲੜਾਈ ਲੜ ਰਹੇ ਹਾਂਗੇ ਕਿ ਜੋ ਸਾਡੇ ਕੱਚੇ ਸਾਧਨ ਨੇ ਸਾਥੋਂ ਐਵੇਂ ਦੇ ਐਵੇਂ ਖਰੀਦੋ। ਅਸੀਂ ਇਹਦੇ ਵੈਲਿਊ ਐਡ ਦੀ ਕਿਉਂ ਨਹੀਂ ਗੱਲ ਕਰ ਰਹੇ? ਹਾਂ, ਇਹਦੇ ਅਲੱਗ-ਅਲੱਗ ਸਾਧਨ ਹੋ ਸਕਦੇ ਨੇ ਕਿ ਕਿਵੇਂ ਕੀਤਾ ਜਾਵੇ, ਕੌਣ ਕਰੇਗਾ, ਉਹ ਤਰੀਕੇ ਹੋ ਸਕਦੇ ਨੇ, ਪਰ ਮੈਨੂੰ ਲੱਗਦਾ ਇਹ ਵੀ ਇੱਕ ਪੰਜਾਬ ਦਾ ਮੁੱਦਾ ਹੋਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਮੈਂ ਇੱਥੇ ਇੱਕ ਰੱਖ ਦੇਣੀ ਚਾਹਾਂਗਾ ਕਿ ਅਸੀਂ ਜਿਹੜੀ ਅੱਜ ਲੜਾਈ ਲੜ ਰਿਹਾ ਪੰਜਾਬ, ਉਹ ਇਸ ਗੱਲ ਲਈ ਲੜਾਈ ਲੜ ਰਿਹਾ ਹੈ ਕਿ ਜੋ ਸਾਡਾ ਮੌਜੂਦਾ ਸਿਸਟਮ ਹੈ, ਮੌਜੂਦਾ ਸਿਸਟਮ ਇਹ ਹੈਗਾ ਕਿ 76% ਜਿਹੜਾ ਸਾਉਣੀ ਦਾ ਸੀਜ਼ਨ ਹੁੰਦਾ ਉਦੋਂ ਉਹਦੇ ਵਿੱਚ 76% ਏਰੀਏ ਦੇ ਵਿੱਚ ਸਾਡੀ ਜੀਰੀ ਹੁੰਦੀ ਹੈ ਅਤੇ ਰਬੀ ਦੇ ਸੀਜ਼ਨ ਦੇ ਵਿੱਚ ਆ ਕੇ ਉਦੋਂ 85% ਏਰੀਏ 'ਚ ਕਣਕ ਹੁੰਦੀ ਹੈ। ਕਿ ਇਹਦੇ ਲਈ ਅਸੀਂ ਲਗਾਤਾਰ ਫਾਈਟ ਕਰੀਏ ਕਿ ਸਾਡਾ ਜੀ ਇਹ ਇੱਥੋਂ ਚੱਕਿਆ ਜਾਵੇ, ਠੀਕ ਹੈ, ਉਹ ਹੋਣਾ ਚਾਹੀਦਾ ਹੈਗਾ, ਜੋ ਵੀ ਕੋਈ ਉਤਪਾਦਨ ਕਰਦਾ ਉਹਨੂੰ ਉਹਦਾ ਮਿਲਣਾ ਚਾਹੀਦਾ। ਪਰ ਅਗਰ ਅਸੀਂ ਇਸੇ ਲਈ ਲੜਦੇ ਰਹੇ, ਇਹਦਾ ਜਿਹੜਾ ਅਸਲੀ ਗਰੋਥ ਹੈ ਉਹ ਤਾਂ ਲੈਸ ਦੈਨ 1% ਹੈ। ਨਵਤੇਜ ਜੀ ਨੇ ਟੈਕਨੋਲੋਜੀ ਦੀ ਗੱਲ ਕਰੀ, ਹਾਂ ਟੈਕਨੋਲੋਜੀ ਹੁੰਦੀ ਹੈ, ਵਿਕਾਸ ਦੇ ਵਿੱਚ ਬਹੁਤ ਰੋਲ ਪਲੇ ਕਰਦੀ ਹੈ, ਪਰ ਜਿਹੜੀ ਉਹ ਟੈਕਨੋਲੋਜੀ ਸੀ ਉਹ ਆਪਣੇ ਪੀਕ ਤੇ ਪਹੁੰਚ ਗਈ।
ਉਹ ਪੀਕ ਤੇ ਜਦੋਂ ਪਹੁੰਚ ਗਈ ਤਾਂ ਫਿਰ ਟੈਕਨੋਲੋਜੀ ਦੇ ਵਿੱਚੋਂ ਨੈਕਸਟ ਟੈਕਨੋਲੋਜੀ ਦੀ ਗੱਲ ਆਉਣੀ ਜ਼ਰੂਰੀ ਹੋ ਜਾਂਦੀ ਹੈ। ਕੋਈ ਵੀ ਚੀਜ਼ ਹੈਗੀ, ਕੋਈ ਵੀ ਉਹ ਹੈ, ਉਹਦਾ ਇੱਕ ਪੀਕ ਹੁੰਦਾ, ਉਦੋਂ ਅੱਗੇ ਉਹ ਨਹੀਂ ਜਾ ਸਕਦੀ। ਉਹਨੇ ਆਪਣਾ ਸਾਈਕਲ ਪੂਰਾ ਕਰ ਲਿਆ ਉਹਨਾਂ ਫਸਲਾਂ ਦੇ ਵਿੱਚ। ਅਗਰ ਅਸੀਂ ਗੱਲ ਕਰਾਂਗੇ ਤਾਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਜਿੰਨੀਆਂ ਕੁ ਇਹਨਾਂ ਦੋਨੇ ਫਸਲਾਂ ਦੀਆਂ ਵਰਾਇਟੀਆਂ ਹੈਗੀਆਂ ਨੇਗੀਆਂ, ਐਦੂ ਗਾਹਾਂ ਕੋਈ ਨਵੀਂ ਵਰਾਇਟੀ ਆਉਂਦੀ ਹੈ, ਉਹ ਛੋਟੇ ਮੋਟੇ ਐਡ ਆਨ ਕਰਦੀ ਹੈ। ਕੀ ਐਡ ਆਨ ਕਰਦੀ ਹੈ? ਕੋਈ ਕਹੇਗਾ ਜੀ ਇਹ ਡਿੱਗਦੀ ਨਹੀਂ ਫਸਲ, ਇਹਦਾ ਜੀ ਆਹ ਹੋ ਜਾਏਗਾ, ਇਹ ਬਿਮਾਰੀ ਰੈਜ਼ਿਸਟੈਂਸ ਹੈ, ਇਸ ਤਰ੍ਹਾਂ ਦੀਆਂ ਉਹ ਨੇ, ਪਰ ਬ੍ਰੇਕ ਥਰੂ ਨਹੀਂ ਦਿੰਦੀ ਉਹ। ਔਰ ਜਿਹੜੇ ਖੇਤਰਾਂ ਦੇ ਵਿੱਚ ਸੰਭਾਵਨਾਵਾਂ ਹੈਗੀਆਂ ਨੇ ਵਿਕਾਸ ਦੀਆਂ, ਉਹਨਾਂ ਤੋਂ ਅਸੀਂ ਬੜੇ ਦੂਰ ਜਾਂਦੇ ਜਾ ਰਹੇ ਹੈਗੇ। ਜੇ ਖੇਤੀ ਨਾਲ ਸੰਬੰਧਿਤ ਹੀ ਕਿੱਤੇ ਦੇਖ ਲਈਏ, ਲਾਈਵ ਸਟਾਕ ਦਾ ਜਿਹੜਾ ਗਰੋਥ ਹੈਗਾ, ਚਾਹੇ ਉਹ ਫਿਸ਼ਰੀ ਹੈ, ਚਾਹੇ ਉਹ ਮਿਲਕ ਸੈਕਟਰ ਵਾਲਾ ਹੈਗਾ, ਵਟਐਵਰ ਜੋ ਵੀ ਹੈਗੇ ਨੇ ਇਹਦੇ ਨਾਲ ਤਿੰਨ ਚਾਰ ਛੋਟੇ ਛੋਟੇ, ਉਹਨਾਂ ਦਾ ਤਕਰੀਬਨ 5 ਗੁਣਾ ਜ਼ਿਆਦਾ ਵਾਧਾ ਹੋ ਰਿਹਾ ਹੈਗਾ, ਗਰੋਥ ਹੋ ਰਿਹਾ ਹੈਗਾ ਪਿਛਲੇ ਅਗਰ ਮੈਂ ਇੱਕ ਦਹਾਕੇ ਦੀ ਗੱਲ ਕਰਾਂ। ਫਿਰ ਅਸੀਂ ਉਹ ਤੋਂ ਕਿਉਂ ਭੱਜ ਰਹੇ ਹਾਂ? ਸਾਰੇ ਫਾਰਮਰ ਨੇ ਅੱਜ ਅਸੀਂ ਨੇ ਪਸ਼ੂ ਵੇਚਤੇ, ਉਹਨਾਂ ਵੱਲ ਨੂੰ ਅਸੀਂ ਸਾਡਾ ਕੋਈ ਧਿਆਨ ਨਹੀਂ ਗਾ। ਅਸੀਂ ਸਮਾਂ ਤਾਂ ਵਿਹਲਾ ਕਰ ਲਿਆ, ਟੈਕਨੋਲੋਜੀ ਨੂੰ ਅਡੋਪਟ ਕਰ ਲਿਆ, ਟੈਕਨੋਲੋਜੀ ਲੈ ਆਏ, ਖਾਲੀ ਸਮਾਂ ਵੀ ਕੱਢ ਲਿਆ, ਪਰ ਉਹ ਸਮਾਂ ਯੂਜ਼ ਤਾਂ ਕਰਿਆ ਨਹੀਂ ਗਾ। ਅਗਰ ਅਸੀਂ ਯੂਜ਼ ਨਹੀਂ ਕਰਾਂਗੇ ਤਾਂ ਅਸੀਂ ਸੰਕਟ ਚੋਂ ਕਿਵੇਂ ਬਾਹਰੇ ਨਿਕਲਾਂਗੇ? ਅਸੀਂ ਤਾਂ ਉਹ ਘੇਰੇ 'ਚ ਫਸ ਕੇ ਖੜ੍ਹ ਗਏ। ਜਿੰਨੇ ਅਲਟਰਨੇਟਿਵ ਸੈਕਟਰ ਸੀਗੇ ਕ੍ਰੌਪ ਦੇ ਨਾਲ, ਕੁਛ ਇਸ ਤਰ੍ਹਾਂ ਦੇ ਛੋਟੇ ਛੋਟੇ ਕਿੱਤੇ ਸੀਗੇ ਜਿਹੜੇ ਤਕਰੀਬਨ ਤਕਰੀਬਨ ਅਸੀਂ ਸਾਰੇ ਛੱਡ ਦਿੱਤੇ ਨੇਗੇ। ਇਹ ਚੀਜ਼ਾਂ ਇੱਕ ਬਹੁਤ ਵੱਡਾ ਕਾਰਨ ਬਣੀਆਂ। ਔਰ ਦੂਸਰਾ ਸੰਕਟ ਹੋਣ ਦਾ ਇੱਕ ਕਾਰਨ ਇਹ ਵੀ ਰਿਹਾ ਕਿ ਪੰਜਾਬ ਜਿਹੜਾ ਕਿ ਇੱਕ ਮੋਹਰੀ ਸੂਬਾ ਸੀਗਾ ਗ੍ਰੀਨ ਰੈਵੋਲਿਊਸ਼ਨ ਦੇ ਟਾਈਮ ਦੇ ਵਿੱਚ, ਤੇ ਇਹਦੀ ਪ੍ਰਤੀ ਵਿਅਕਤੀ ਆਮਦਨ ਸੀਗੀ। ਅਗਰ ਅਸੀਂ ਆਮ ਤੌਰ 'ਤੇ ਆਮ ਇਨਸਾਨ ਦੇ ਤੌਰ 'ਤੇ ਸੋਚੀਏ, ਸੰਕਟ ਹੈਗਾ ਜਦੋਂ ਸਾਡੀ ਆਮਦਨ ਦਾ ਜਿਹੜਾ ਹੈਗਾ ਵਧਣ ਦਾ ਦਰ ਹੈਗੀ, ਉਹ ਖਰਚੇ ਦੇ ਵਧਣ ਦੇ ਦਰ ਨਾਲੋਂ ਘੱਟ ਜੇ ਤਾਂ ਸੰਕਟ ਤਾਂ ਹੈਗਾ। ਸਾਡਾ ਜਿੰਨੀਆਂ ਬਚਤਾਂ ਨੇ ਉਹ ਤਾਂ ਘਟਣੀਆਂ ਸ਼ੁਰੂ ਹੋਣਗੀਆਂ। ਅਸੀਂ ਮੁੱਢਲੇ 22 ਸੂਬਿਆਂ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਉਂਦੇ ਸੀਗੇ, ਵੱਡੇ 22 ਸੂਬੇ ਨੇ, ਛੋਟੇ ਛੋਟਿਆਂ ਨੂੰ ਅਗਰ ਮੈਂ ਦਰਕਿਨਾਰ ਵੀ ਕਰ ਦਿਆਂ ਆਮਦਨ ਦੇ ਪੱਧਰ 'ਤੇ, ਤੇ 2023-24 ਦੇ ਵਿੱਚ ਆ ਕੇ ਅਸੀਂ 12ਵੇਂ ਰੈਂਕ 'ਤੇ ਆ ਗਏ। ਤੇ ਇਹ ਜਿਹੜਾ ਬਦਲਾਅ ਸੀਗਾ ਇਹ 2001-2 ਤੋਂ ਬਾਅਦੋਂ ਬੜੀ ਤੇਜ਼ੀ ਨਾਲ ਹੋਇਆ।
ਤੇ ਖਰਚੇ ਦੇ ਵਿੱਚ ਅਸੀਂ ਰੂਰਲ ਖੇਤਰ ਦੇ ਵਿੱਚ ਤੀਜੇ ਚੌਥੇ ਲੈਵਲ ਤੇ ਰੈਂਕ ਤੇ ਆਉਂਦੇ ਹਾਂ ਤੇ ਅਰਬਨ ਦੇ ਵਿੱਚ ਛੇਵੇਂ ਸੱਤਵੇਂ ਤੇ ਆਉਂਦੇ ਹਾਂ। ਖਰਚੇ ਤਾਂ ਲਗਾਤਾਰ ਵੱਧ ਰਹੇ ਨੇ। ਇਹਦਾ ਕਾਰਨ ਇਹ ਹੋਇਆ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੈਲਿਊ ਐਡੀਸ਼ਨ ਜਾਂ ਉਹ ਚੀਜ਼ਾਂ ਨਹੀਂ ਲੈ ਕੇ ਆਈਆਂ ਜਿਹੜੀਆਂ ਸਾਡੀ ਆਮਦਨ ਨੂੰ ਵਧਾਉਂਦੀਆਂ। ਜਿਹੜਾ ਸਾਡਾ ਵਾਧੂ ਸਮਾਂ ਟੈਕਨੋਲੋਜੀ ਦੇ ਆਉਣ ਨਾਲ ਬਚਿਆ ਸੀਗਾ, ਅਗਰ ਉਹਦਾ ਅਸੀਂ ਯੂਜ਼ ਕਰਦੇ ਤਾਂ ਅਸੀਂ ਇਸ ਚੱਕਰ ਦੇ ਵਿੱਚੋਂ ਨਿਕਲ ਸਕਦੇ ਸੀ। ਉਹ ਜੋ ਟੈਕਨੋਲੋਜੀ ਅਸੀਂ ਨੇ ਪਹਿਲਾਂ ਅਡੋਪਟ ਕਰੀ, ਉਹ ਆਪਣੀ ਪੀਕ ਤੇ ਆ ਗਈ, ਉਹਦੇ ਵਿੱਚੋਂ ਅਸੀਂ ਨੇ ਨਵਾਂ ਬਦਲ ਨਹੀਂ ਲੱਭਿਆ, ਹੋਰ ਅਸੀਂ ਅੱਗੇ ਬਦਲ ਨਹੀਂ ਲਏ। ਹੁਣ ਇੱਕ ਬਦਲ ਹੋ ਸਕਦਾ ਸੀਗਾ ਇੰਡਸਟਰੀ। ਇੰਡਸਟਰੀ ਬਦਲ ਕਿਵੇਂ ਹੁੰਦਾ? ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਵੈਲਿਊ ਐਡ ਕਰਦੀ। ਜਿਹੜੇ ਖੇਤਰ ਦੇ ਵਿੱਚ ਅੱਜ ਬੈਠੇ ਆ, ਜਿੰਨੇ ਕਿ ਇੱਥੇ ਸੱਜਣ ਬੈਠੇ ਨੇ, ਖੇਤਰ ਨਾਲ ਸੰਬੰਧਿਤ ਨੇ, ਇੱਥੇ ਲਾਗੇ ਛਾਗੇ ਮੈਂ ਤਿੰਨ ਚਾਰ ਚੀਜ਼ਾਂ ਦੇਖਦਾ ਹੁੰਦਾ ਸੀ, ਹਾਲਾਂਕਿ ਮੈਂ ਤਾਂ ਕਾਫੀ ਛੋਟਾ ਹੈਗਾ ਏਜ ਦੇ ਵਾਈਜ਼ ਤੁਹਾਡੇ ਨਾਲੋਂ। ਕੁਛ ਏਰੀਏ ਦੇ ਵਿੱਚ ਅੰਗੂਰ ਵੀ ਹੁੰਦਾ ਸੀ, ਇੱਥੇ ਸਾਡੇ ਗੋਲ ਵਾਲਾ ਅੰਗੂਰ ਹੁੰਦਾ ਸੀ, ਆਲੂ ਹੁੰਦਾ ਹੈਗਾ ਇੱਥੇ। ਜਿਹੜਾ ਥੋੜ੍ਹਾ ਬਠਿੰਡੇ ਤੋਂ ਇਸ ਸਾਈਡ ਨੂੰ ਚਲੇ ਜਾਈਏ ਤਾਂ ਇੱਥੇ ਸਾਡੇ ਕੋਲੇ ਕਿੰਨੂ ਬੜਾ ਹੁੰਦਾ ਸੀਗਾ, ਉਹ ਸਾਰਾ ਖਤਮ ਹੋ ਗਿਆ। ਜਦੋਂ ਕਿ ਹਾਰਟੀਕਲਚਰ ਦੀਆਂ ਤਿੰਨੇ ਆਈਟਮਾਂ ਨੇ ਤੇ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਵਾਧਾ ਹੋ ਰਿਹਾ। ਖਤਮ ਹੋਣ ਦਾ ਕਾਰਨ ਸੀਗਾ ਕਿਉਂਕਿ ਇਹ ਜਿਹੜੀਆਂ ਫਸਲਾਂ ਸੀਆਂ, ਇਹ ਜ਼ਿਆਦਾ ਜਲਦੀ ਖਰਾਬ ਹੋਣ ਵਾਲੀਆਂ ਸੀਆਂ। ਅਸੀਂ ਇਹਨਾਂ ਦਾ ਹੱਲ ਤਾਂ ਲੱਭਿਆ ਨਹੀਂਗਾ। ਸਟੋਰੇਜ ਹੱਲ ਹੋ ਸਕਦੀ ਸੀ ਇਹਦੀ, ਇਹਦੀ ਪ੍ਰੋਸੈਸਿੰਗ ਹੱਲ ਹੋ ਸਕਦੀ, ਤਾਂ ਅਸੀਂ ਤਾਂ ਲੱਭਿਆ ਨਹੀਂਗਾ, ਅਸੀਂ ਲੱਭਣਾ ਵੀ ਨਹੀਂ ਚਾਹ ਰਹੇ। ਅਗਰ ਕੋਈ ਭੁੱਲਿਆ ਭਟਕਿਆ ਅਗਰ ਇੱਥੇ ਕੋਈ ਇੰਡਸਟਰੀ ਐਸਟੈਬਲਿਸ਼ ਕਰਦਾ ਤਾਂ ਅਸੀਂ ਉਹਦਾ ਵੀ ਵਿਰੋਧ 'ਚ ਹੋ ਜਾਂਦੇ ਹੈਗੇ। ਮੈਨੂੰ ਤਾਂ ਲੱਗਦਾ ਇਹ ਤਾਂ ਪੰਜਾਬ ਦੇ ਭਵਿੱਖ ਦੇ ਲਈ ਬਹੁਤ ਅੱਛਾ ਹੈ ਨਹੀਂਗਾ। ਅਗਰ ਇਸ ਤਰ੍ਹਾਂ ਦਾ ਸਾਡਾ ਐਟੀਟਿਊਡ ਰਹੇਗਾ, ਮੈਨੂੰ ਨਹੀਂ ਲੱਗਦਾ ਪੰਜਾਬ ਬਹੁਤ ਜ਼ਿਆਦਾ ਟਾਈਮ ਤੱਕ ਸਰਵਾਈਵ ਕਰੇਗਾ ਇਹਨਾਂ ਸਥਿਤੀਆਂ ਦੇ ਵਿੱਚ। ਇਸ ਤੋਂ ਸਿਵਾਏ ਇੱਕ ਚੀਜ਼ ਹੋਰ ਬੜੀ ਹੈਰਾਨ ਕਰਨ ਵਾਲੀ ਜੋ ਮੈਂ ਦੇਖੀ ਕਿ ਅਸੀਂ ਸਾਰੀਆਂ ਚੀਜ਼ਾਂ ਸੋਚ ਰਹੇ ਹਾਂ ਕਿ ਬਾਹਰੋਂ ਹੋ ਜਾਣ। ਅਸੀਂ ਆਪਦਾ ਐਟੀਟਿਊਡ ਹੈ ਜਿਹੜਾ ਸਾਡਾ ਆਪਣੇ ਆਪ ਦੀ ਪੜਚੋਲ ਨਹੀਂ ਕਰੀ। ਪੰਜਾਬ ਦਾ ਪਾਣੀ ਦਾ ਪੱਧਰ ਬਹੁਤ ਨੀਚੇ ਚਲਾ ਜਾ ਰਿਹਾ ਹੈਗਾ। ਇਹਦੇ ਦੋ ਤਿੰਨ ਕਾਰਨ ਜਿਹੜੇ ਵੱਡੇ ਕਾਰਨ ਰਹੇ, ਉਹਦੇ ਵਿੱਚੋਂ ਇੱਕ ਜੀਰੀ ਦੀ ਫਸਲ ਸੀ ਜਿਹੜੀ ਝੋਨਾ ਸੀਗਾ, ਇਹ ਸਭ ਤੋਂ ਵੱਡਾ ਕਾਰਨ ਰਿਹਾ। ਪੰਜਾਬ ਕੋਲੇ ਤਕਰੀਬਨ 20 ਕੁ ਮਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਅਵੇਲੇਬਲ ਹੈਗਾ, ਜਿਹੜਾ ਵਰਤ ਸਕਦਾ ਹੈਗਾ, ਗਰਾਊਂਡ ਵਾਟਰ ਹੈ ਜਿਹੜਾ। ਪਰ ਅਸੀਂ ਵਰਤ ਕਿੰਨਾ ਰਹੇ ਹੈਗੇ ਅੱਜ?
75% ਜ਼ਿਆਦਾ ਵਰਤ ਰਹੇ ਹਾਂ, ਤਕਰੀਬਨ 35 ਬਿਲੀਅਨ ਕਿਊਬਿਕ ਮੀਟਰ ਹਰ ਸਾਲ ਵਰਤ ਰਹੇ ਹਾਂ। ਘਟੇਗਾ, ਹਰ ਹਾਲਤ ਘਟੇਗਾ। ਇਹੋ ਜਿਹੀ ਸਥਿਤੀ ਦੇ ਵਿੱਚ ਸਾਡੇ ਕੋਲੇ ਇਹ ਪਹਿਲਾਂ ਸਾਡਾ ਪੂਰਾ ਪਟ ਰਿਹਾ ਸੀ, ਹੁਣ ਕਿਉਂ? ਆਫ ਕੋਰਸ ਇੱਕ ਕਾਰਨ ਹੈਗਾ ਗਾ ਕਿ ਅਸੀਂ ਨੇ ਹਾਈ ਵਾਟਰ ਕੰਜ਼ਿਊਮਿੰਗ ਕ੍ਰੌਪਸ ਹੀ ਹੈਗੀਆਂ ਜਿਹੜੀਆਂ, ਜਿਵੇਂ ਜਿਹਦੇ ਵਿੱਚ ਝੋਨਾ ਇੱਕ ਸੀਗਾ ਤੇ ਉਹਦੇ ਅੰਦਰ ਏਰੀਆ ਵਧਾਤਾ, ਪਰ ਇਹਦੇ ਨਾਲ ਨਾਲ ਰਿਚਾਰਜ ਪੁਆਇੰਟ ਸਾਰੇ ਬੰਦ ਕਰਤੇ। ਜਦੋਂ ਮੁਰੱਬੇਬੰਦੀ ਹੋਈ ਪੰਜਾਬ ਦੇ ਵਿੱਚ, ਜਿੰਨੇ ਸਰਕਾਰੀ ਖਾਲ ਲੱਗੇ ਸੀਗੇ, ਨਹਿਰੀ ਪਾਣੀ ਜਿੱਥੇ ਜਿੱਥੇ ਲੱਗਿਆ, ਹਰੇਕ ਖਾਲ ਦੀ ਟੇਲ ਤੇ ਖਾਲੀ ਜਗ੍ਹਾ ਛੱਡੀ ਗਈ ਸੀਗੀ। ਇੱਕ ਟੋਭਾ ਹੁੰਦਾ ਸੀ, ਛੱਪੜ ਹੁੰਦਾ ਸੀਗਾ, ਤਾਂ ਕਿ ਉੱਥੇ ਪਾਣੀ ਜਿਹੜਾ ਜਦੋਂ ਨਾਲ ਬੰਦ ਨਾ ਹੋਵੇ। ਹੁਣ ਸਾਡੇ ਆ ਕੇ ਸਿਆਲਾਂ ਦੇ ਵਿੱਚ ਦੇਖਿਓ, ਜਿੰਨੀਆਂ ਨਹਿਰਾਂ ਹੁੰਦੀਆਂ ਸੁੱਕੀਆਂ ਪਈਆਂ ਹੁੰਦੀਆਂ, ਕਹਿੰਦੇ ਜੀ ਪਾਣੀ ਤਾਂ ਵਰਤਦਾ ਨਹੀਂ, ਫਿਰ ਉਹ ਗਾਹਾਂ ਨੁਕਸਾਨ ਕਰਦਾ ਹੈਗਾ। ਪਹਿਲਾਂ ਕੀ ਹੁੰਦਾ ਸੀਗਾ, ਜਿੱਥੇ ਉਹ ਖਾਲੀ ਜਗ੍ਹਾ ਤੀ, ਨਾਲ ਬੰਦ ਨਹੀਂ ਹੁੰਦੀ ਤੀ, ਕਿਉਂਕਿ ਹਰੇਕ ਚੈਨਲ ਦਾ ਡਿਸਟ੍ਰੀਬਿਊਸ਼ਨ ਤਾਂ ਹੈਗਾ ਹੀ ਤੀ ਪਾਣੀ ਦਾ, ਉਹ ਖਾ ਜਾਂਦਾ ਸੀਗਾ, ਉਹ ਛੱਪੜ ਭਰ ਲੈਂਦੇ ਸੀਗੇ। ਉਹਨਾਂ ਨੇ ਰਿਚਾਰਜ ਪੁਆਇੰਟ ਤੇ ਉਹ ਸਾਰੇ ਅਸੀਂ ਨੇ ਬੰਦ ਕਰਤੇ। ਸਾਰੀਆਂ ਚੀਜ਼ਾਂ ਦੇ ਲਈ ਮੈਨੂੰ ਲੱਗਦਾ ਹੈਗਾ ਸਭ ਤੋਂ ਪਹਿਲਾਂ ਸਾਨੂੰ ਸਾਡੇ ਆਪਣੇ ਐਟੀਟਿਊਡ ਨੂੰ ਚੇਂਜ ਕਰਨ ਦੀ ਜ਼ਰੂਰਤ ਹੈਗੀ। ਸਰਕਾਰੀ ਟੈਕਨੋਲੋਜੀ, ਬਾਕੀ ਚੀਜ਼ਾਂ ਉਹ ਹੱਲ ਹੈਗੇ ਨੇਗੇ, ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਕਿ ਅਸੀਂ ਠੀਕ ਹੈਗਾ ਸਰਕਾਰਾਂ ਦੀਆਂ ਪਾਲਿਸੀਆਂ ਇਹ ਰਹੀਆਂ ਜਾਂ ਉਹ ਰਹੀਆਂ, ਉਹਨਾਂ ਦੇ ਵਿੱਚ ਵੀ ਹੈ। I think Jakhar ਜੀ ਬਹੁਤ ਅੱਛੇ ਉਹ ਕਰਕੇ ਗਏ ਨੇਗੇ ਕਿ ਇਹ ਸਾਨੂੰ ਮਿਲ ਰਿਹਾ, ਇਹ ਨਹੀਂ ਮਿਲ ਰਿਹਾ। ਮੈਨੂੰ ਲੱਗਦਾ ਉਹਨਾਂ ਚੀਜ਼ਾਂ ਦੇ ਵਿੱਚ ਮੈਂ ਇਸ ਟਾਈਮ ਨਹੀਂ ਜਾਵਾਂਗਾ, ਹਾਲਾਂਕਿ ਮੈਂ ਪਹਿਲਾਂ ਨੋਟ ਕਰੀਆਂ ਸੀ ਹੈਗੀਆਂ ਉਹਨਾਂ ਨੂੰ ਕਿ ਉਹ ਕਰਾਂਗਾ। ਦੂਸਰੀ ਚੀਜ਼ ਹੈਗੀ ਹੈ ਜੋ ਸਾਡੇ ਕੋਲੇ ਲੈਂਡ ਹੈਗੀ, ਲੈਂਡ ਦੀ ਅਸੀਂ ਕਿਹੜੇ ਤਰੀਕੇ ਨਾਲ ਵਰਤੋਂ ਕਰ ਰਹੇ ਹੈਗੇ। ਪੰਜਾਬ ਦੇ ਨਾਲੋਂ ਸਭ ਤੋਂ ਉਪਜਾਊ ਖੇਤੇ ਨਾਲੋਂ ਜਿਹੜੇ ਬਾਕੀ ਸੂਬੇ ਨੇ ਉਹਨਾਂ ਦੇ ਵਿੱਚ ਕ੍ਰੋਪਿੰਗ ਇੰਟੈਂਸਿਟੀ ਜ਼ਿਆਦਾ ਹੈਗੀ ਸਾਡੇ ਨਾਲੋਂ। ਵੈਸਟ ਬੰਗਾਲ ਦੀ ਗੱਲ ਕਰਨ ਲੱਗਿਆ ਮੈਂ, ਉਹ ਤਿੰਨ ਤਿੰਨ ਫਸਲਾਂ ਲੈ ਜਾਂਦੇ ਨੇਗੇ ਤੇ ਸਾਡੇ ਨਾਲੋਂ ਘੱਟ ਪਾਣੀ ਵਰਤਦੇ ਨੇਗੇ, ਸਾਡੇ ਨਾਲੋਂ ਜ਼ਿਆਦਾ ਪ੍ਰੋਡਕਟਿਵਿਟੀ ਤੇ ਆ ਗਏ। ਅਜਿਹਾ ਕਿਉਂ? ਕੀ ਇਹਦੇ ਲਈ ਕਿਸੇ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਜਾਂ ਸਾਨੂੰ ਸੋਚਣ ਦੀ ਲੋੜ ਹੈਗੀ? ਅਜਿਹਾ ਇਸ ਲਈ ਹੈ ਕਿਉਂਕਿ ਉਹਨਾਂ ਨੇ ਉਹ ਸ਼ਾਰਟ ਡਿਊਰੇਸ਼ਨ ਦੀਆਂ ਫਸਲਾਂ ਚੂਜ਼ ਕਰੀਆਂ ਨੇਗੀਆਂ, ਉਹੀ ਜਿਹੀਆਂ ਫਸਲਾਂ ਲਾਈਆਂ ਜਿਹੜੀਆਂ ਫਟਾਫਟ ਹੋ ਜਾਣ। ਉਹਨਾਂ ਨੇ ਆਪਦੀ ਲੇਬਰ ਦੀ ਵਰਤੋਂ ਕਰੀ। ਅਸੀਂ ਹੁਣ ਕੀ ਕਰ ਰਹੇ ਹਾਂ? ਕਾਸਟ ਵੱਧ ਰਹੀ ਹੈ, ਕਾਸਟ, ਹਾਂ ਕਾਸਟ ਵੱਧ ਰਹੀ ਹੈ। ਕਾਸਟ ਕਿਉਂ ਵੱਧ ਰਹੀ ਹੈ? ਕਿਉਂਕਿ ਅਸੀਂ ਨੇ ਓਵਰ ਮੈਕਾਨਾਈਜੇਸ਼ਨ ਕਰਤਾ ਪੰਜਾਬ ਨੂੰ। ਇੱਕ ਟਰੈਕਟਰ ਅਸੀਂ ਖਰੀਦਦੇ ਹਾਂ, ਇੱਕ ਟਰੈਕਟਰ ਅਗਰ ਇੱਕ ਸਾਲ ਦੇ ਵਿੱਚ 1000 ਘੰਟਾ ਨਹੀਂ ਚੱਲਦਾ ਤਾਂ ਉਹ ਆਪਣੀ ਪੂਰੀ ਲਾਈਫ ਦੇ ਵਿੱਚ ਕਦੇ ਆਪਣਾ ਮੁੱਲ ਪੂਰਾ ਨਹੀਂ ਕਰੇਗਾ।
ਤੇ ਕਦੇ ਇਹ ਤਾਂ ਦੇਖੋ ਕਿ ਕਿੰਨੇ ਟਰੈਕਟਰ 1000 ਘੰਟਾ ਵਰਕ ਕਰਦੇ ਨੇਗੇ। ਤਕਰੀਬਨ 99% ਟਰੈਕਟਰ ਇਹੋ ਜਿਹੇ ਨੇਗੇ ਜਿਹੜੇ ਨਹੀਂ ਚੱਲਦੇ। ਉਹ ਫਿਰ ਆਪਣੀ ਲਾਈਫ ਦੇ ਵਿੱਚ ਕਦੇ ਵੀ ਆਪਣਾ ਜਿਹੜਾ ਹੈਗਾ ਗਾ ਮੁੱਲ ਨਹੀਂ ਕੱਢਣਗੇ। ਨਤੀਜਾ ਹੋਏਗਾ ਅਸੀਂ ਹੋਰ ਕਰਜ਼ਈ ਹੋਵਾਂਗੇ, ਹੋਰ ਘਾਟੇ ਦਾ ਵਣਜ ਹੋਏਗਾ। ਓਵਰ ਮੈਕਨਾਈਜੇਸ਼ਨ ਨੇ ਸਾਨੂੰ ਸਾਡੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਵੀ ਦੋਸ਼ ਹੋਏ। ਪਹਿਲਾਂ ਇੱਕ ਮੋਟਰ ਜਾਂ ਇੱਕ ਬੋਰ ਜਿਹੜੇ ਲੱਗੇ ਹੋਏ ਸੀਗੇ, ਉਹ ਜਿੰਨਾ ਉਹਦੀ ਮੈਕਸੀਮਮ ਕਪੈਸਿਟੀ ਹੁੰਦੀ ਸੀ ਓਨਾ ਉਹ ਏਰੀਏ ਨੂੰ ਇਰੀਗੇਟ ਕਰਦੇ ਸੀਗੇ। ਹੁਣ 2-2 ਕਿੱਲਿਆਂ 'ਤੇ, 2.5-2.5 ਕਿੱਲਿਆਂ 'ਤੇ ਇੱਕ ਇੱਕ ਮੋਟਰ ਹੈ। ਜਦੋਂ ਸਾਡੇ ਕੋਲ ਸਰਪਲੱਸ ਪਈ ਹੈਗੀ, ਆਟੋਮੈਟਿਕ ਲਗਾ ਦੇਣਾ ਹੈਗਾ, ਚੱਲੀ ਜਾਣਾ ਹੈਗਾ, ਉਹ ਵੀ ਤਾਂ ਕਿਤੇ ਨਾ ਕਿਤੇ ਕਾਰਨ ਹੈਗਾ। ਇਹ ਕਿਤੇ ਨਾ ਕਿਤੇ ਸਾਨੂੰ ਸੋਚਣ ਦੀ ਜ਼ਰੂਰਤ ਹੈ। ਜਿਹੜੀ ਟੈਕਨੋਲੋਜੀ ਹੈ, ਕਦੇ ਵੀ ਟੈਕਨੋਲੋਜੀ ਐਡ ਔਨ ਨਹੀਂ ਕਰਦੀ। ਟੈਕਨੋਲੋਜੀ ਕੋਈ ਵੀ ਆਉਂਦੀ ਹੈ, ਕੋਈ ਵੀ ਮਸ਼ੀਨਰੀ ਆਉਂਦੀ ਹੈ, ਉਹ ਓਨਾ ਹੀ ਵੈਲਿਊ ਐਡ ਕਰਦੀ ਹੈ ਜਿੰਨੀ ਉਹਦੀ ਡੈਪਰੀਸ਼ੀਏਸ਼ਨ ਹੁੰਦੀ ਹੈ, ਜਿੰਨੀ ਉਹਦੀ ਘਸਾਈ ਹੁੰਦੀ ਹੈ। ਵੈਲਿਊ ਐਡ ਮਨੁੱਖ ਕਰਦਾ ਹੈਗਾ ਅਤੇ ਮਨੁੱਖ ਨੇ ਖਾਸ ਤੌਰ 'ਤੇ ਪੰਜਾਬ ਦੇ ਜਿਹੜੇ ਵਰਕਰ ਨੇ, ਇਹਨਾਂ ਨੇ ਆਪਦਾ ਕੰਮ ਛੱਡਤਾ ਅਤੇ ਅਸੀਂ ਤਾਂ ਸਿਰਫ ਔਰ ਸਿਰਫ ਕੰਜੰਪਸ਼ਨ 'ਤੇ ਲੱਗ ਗਏ। ਇਹ ਇੱਕ ਬਹੁਤ ਵੱਡਾ ਕਾਰਨ ਹੈ, ਬਹੁਤ ਵੱਡਾ ਫੈਕਟਰ ਹੈਗਾ। ਸਾਨੂੰ ਜਿਹੜੇ ਸਾਡੇ ਸਾਧਨ ਨੇ, ਇਹਨਾਂ ਨੂੰ ਕਿਹੜੇ ਤਰੀਕੇ ਨਾਲ ਵਰਤਣਾ ਅਤੇ ਜਿਹੜਾ ਸਾਡਾ ਉਤਪਾਦਨ ਹੈ ਉਹਨੂੰ ਕਿਹੜੇ ਤਰੀਕੇ ਨਾਲ ਡਿਸਪੋਜ਼ ਆਫ ਕਰਨਾ ਹੈਗਾ, ਇਹਦੇ ਲਈ ਸਾਨੂੰ ਬਹੁਤ ਗਹਿਣਤਾ ਦੇ ਨਾਲ ਸੋਚਣ ਦੀ ਜ਼ਰੂਰਤ ਹੈ। ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੈਲਿਊ ਐਡ ਨਹੀਂ ਕਰ ਰਹੇ। ਹਰੇਕ ਚੀਜ਼ ਹੋ ਸਕਦੀ ਹੈ, ਨਵਤੇਜ ਜੀ ਦੱਸ ਰਹੇ ਨੇ ਜਿਸ ਤਰ੍ਹਾਂ ਕਿ ਹਰੇਕ ਚੀਜ਼ ਦੇ ਉਪਾਏ ਹੈਗੇ ਨੇ, ਪਰ ਅਸੀਂ ਉਸ ਪਾਸੇ ਨੂੰ ਸੋਚਣ ਦੇ ਲਈ ਤਿਆਰ ਨਹੀਂ ਹੈਗੇ। ਪਾਣੀ ਬਚਾਇਆ ਜਾ ਸਕਦਾ, ਅਸੀਂ ਬਚਾਉਣ ਦੇ ਲਈ ਤਿਆਰ ਨਹੀਂ। ਪਾਣੀ ਰਿਚਾਰਜ ਕੀਤਾ ਜਾ ਸਕਦਾ, ਅਸੀਂ ਰਿਚਾਰਜ ਕਰਨ ਲਈ ਤਿਆਰ ਨਹੀਂ। ਸਾਧਨਾਂ ਨੂੰ ਹੋਰ ਗਹਿਣਤਾ ਦੇ ਨਾਲ ਅਤੇ ਸੰਜੀਦਗੀ ਦੇ ਨਾਲ ਵਰਤਿਆ ਜਾ ਸਕਦਾ, ਅਸੀਂ ਉਹਦੇ ਲਈ ਤਿਆਰ ਨਹੀਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਅੱਜ ਜੀਰੀ ਅਤੇ ਕਣਕ ਦੇ ਮੁਕਾਬਲੇ ਦੇ ਵਿੱਚ ਇਕਨਾਮਿਕ ਤੌਰ 'ਤੇ ਕੋਈ ਵੀ ਫਸਲ ਨਹੀਂ ਆਉਂਦੀ। ਮੈਂ ਇਹ 'ਤੇ ਇੱਕ ਪੇਪਰ ਵੀ ਲਿਖਿਆ ਹੋਇਆ ਹੈਗਾ, ਜਿਹਦੇ ਵਿੱਚ ਮੈਂ ਸਾਫ਼-ਸਾਫ਼ ਲਿਖਿਆ ਹੋਇਆ ਕਿ ਖਾਸ ਤੌਰ 'ਤੇ ਪੰਜਾਬ ਦਾ ਹੀ ਹੈ ਕਿ ਦੂਸਰੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਜਿਹੜੀ ਰਿਟਰਨ ਆਉਂਦੀ ਹੈ ਉਹ ਕਣਕ ਔਰ ਜੀਰੀ ਦੀ ਤੁਲਨਾ ਦੇ ਵਿੱਚ ਕਿੰਨੀ ਹੈ। ਐਕਸੈਪਟ ਹੋਰਟੀਕਲਚਰ ਦੀ ਇੱਕ ਅੱਧੀ ਕਰੋਪ ਨੂੰ ਛੱਡ ਕੇ ਬਾਕੀ ਸਾਰੀ ਤਕਰੀਬਨ ਤਕਰੀਬਨ ਥੱਲੇ ਨੇ, ਕਈ ਤਾਂ ਬਹੁਤ ਥੱਲੇ ਨੇ।
ਇਸ ਸਟੱਡੀ ਦੇ ਵਿੱਚ ਈਵਨ ਮੈਂ ਇੱਕ ਕਰਿਆ ਸੀਗਾ ਕਿ ਅਗਰ ਅਸੀਂ MSP ਵੀ ਉਹਨਾਂ ਨੂੰ ਦੇ ਦਈਏ, ਉਹ ਤਾਂ ਵੀ ਥੱਲੇ ਰਹਿਣਗੀਆਂ। ਪਰ ਸਾਨੂੰ ਸਮਝਣਾ ਕੀ ਹੈ? ਦੇਖੋ, ਹਰੇਕ ਚੀਜ਼ ਦੀ ਇੱਕ ਅਵਸਰ ਲਾਗਤ ਹੁੰਦੀ ਹੈ। ਅੱਜ ਅਸੀਂ ਉਰੇ ਬੈਠੇ ਹਾਂ, ਅਸੀਂ ਆਪਣਾ ਟਾਈਮ ਕੱਢ ਕੇ ਆਏ ਹਾਂ, ਇਸ ਦੀ ਵੀ ਅਵਸਰ ਲਾਗਤ ਹੈ, ਨਹੀਂ ਕੁਛ ਨਾ ਕੁਛ ਹੋਰ ਕਰਦੇ ਹੁੰਦੇ। ਉਸ ਅਵਸਰ ਲਾਗਤ ਜਿਹੜਾ ਸਾਡੇ ਸਾਧਨ ਨੇ, ਜਿਹੜਾ ਸਾਡਾ ਫਸਲਾਂ ਦਾ ਬਦਲਾਅ ਹੈਗਾ, ਨਵੀਂ ਕੋਈ ਡਾਇਵਰਸੀਫਿਕੇਸ਼ਨ ਲਿਆਉਣਾ, ਉਹਦੀ ਇੱਕ ਅਵਸਰ ਲਾਗਤ ਹੋਊ, ਪਰ ਉਹਦਾ ਗੇਨ ਵੀ ਹੋਊਗਾ। ਸਾਨੂੰ ਆਰਥਿਕ ਨੁਕਸਾਨ ਹੋਣਗੇ ਜੇਕਰ ਅਸੀਂ ਸਮਾਜਿਕ ਗੇਨ ਪ੍ਰਾਪਤ ਕਰਨਾ। ਉਹ ਨੁਕਸਾਨ ਦੀ ਭਰਪਾਈ ਕਿਵੇਂ ਹੋਵੇ? ਹਾਂ, ਇਹਦੇ ਲਈ ਗੱਲ ਕੀਤੀ ਜਾਣੀ ਜ਼ਰੂਰੀ ਹੈ, ਕੌਣ ਕਰੇ ਇਹਦੇ ਲਈ ਜ਼ਰੂਰੀ ਹੈ। ਜਿਸ ਤਰ੍ਹਾਂ ਅਜੇ ਵੀਰ ਜੀ ਨੇ ਗੱਲ ਰੱਖੀ ਕਿ ਪੈਕੇਜ ਦੀ ਜ਼ਰੂਰਤ, ਹਾਂ ਬਿਲਕੁਲ ਜ਼ਰੂਰਤ ਹੈ, ਉਹ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰਾ ਫਾਰਮਰ ਕਿੱਥੋਂ ਕਰ ਲੇਗਾ। ਵਿਸ਼ਵ ਭਰ ਦੀਆਂ ਸਟੱਡੀਜ਼ ਕਹਿੰਦੀਆਂ ਨੇਗੀਆਂ ਕਿ ਫਾਰਮਰ ਕਿੱਤਾ ਜਿਹੜਾ ਉਹ ਹਰ ਜਗ੍ਹਾ ਤੇ ਦੂਸਰੇ ਕਿੱਤਿਆਂ ਦੇ ਮੁਕਾਬਲੇ ਦੇ ਵਿੱਚ ਥੱਲੇ ਹੈ, ਉਹ ਆਪਣੇ ਪੱਲਿਓਂ ਨਹੀਂ ਕਰ ਸਕਦੇ। ਇਹਦੇ ਲਈ ਲੜਾਈਆਂ ਲੜਨੀਆਂ ਜ਼ਰੂਰੀ ਨਹੀਂ ਹੈ, ਪਰ ਸਾਨੂੰ ਬਦਲ ਕਰਨ ਦੇ ਲਈ, ਉਹ ਚੀਜ਼ ਦਾ ਹੱਲ ਕਰਨ ਦੇ ਲਈ ਤਿਆਰ ਤਾਂ ਹੋਣਾ ਸਾਨੂੰ ਪਏਗਾ। ਅਗਰ ਅਸੀਂ ਉਸੇ ਚੀਜ਼ ਤੇ ਸਟਕ ਹੋ ਕੇ ਖੜਾਂਗੇ ਕਿ ਨਹੀਂ ਸਾਡਾ ਆਹੀ ਸਾਡੇ ਕੱਚੇ ਪਦਾਰਥ ਨੇ ਜੀ, ਇਹਨਾਂ ਨੂੰ ਚੱਕ ਲਓ, ਅਸੀਂ ਤਾਂ ਇਸੇ ਲਈ ਲੜ ਰਹੇ ਹਾਂਗੇ, ਨਹੀਂ, ਮੈਨੂੰ ਨਹੀਂ ਲੱਗਦਾ ਇਹ ਸਾਡੇ। ਅਗਰ ਅਸੀਂ ਮੰਨ ਲਓ MSP ਦੀ ਗੱਲ ਕਰ ਰਹੇ ਸੀ ਅਜੇ ਵੀਰ ਜੀ, MSP ਮਿਲ ਵੀ ਜਾਂਦੀ ਹੈਗੀ, ਠੀਕ ਹੈ, ਅਸੀਂ ਇਹੀ ਵਰਤਾਰੇ ਤੇ ਚੱਲਦੇ ਰਹਿੰਦੇ ਹਾਂ, ਤਾਂ ਕਿੰਨੇ ਸਾਲ ਇਹ ਫਸਲਾਂ ਗਰੋ ਕਰ ਲਵਾਂਗੇ? ਕਿੰਨੇ ਸਾਲ ਗਰੋ ਕਰਾਂਗੇ? ਉਦੋਂ ਬਾਅਦ ਆਉਣ ਵਾਲੀਆਂ ਨਸਲਾਂ ਸਾਨੂੰ ਕੀ ਕਹਿਣਗੀਆਂ, ਕਦੇ ਕਿਸੇ ਨੇ ਸੋਚਿਆ? ਸਾਨੂੰ ਲੱਗਦਾ ਹੈਗਾ ਕਿ ਸਾਨੂੰ ਇਸ ਚੀਜ਼ ਲਈ ਸੰਜੀਦਗੀ ਨਾਲ ਸੋਚਣਾ ਚਾਹੀਦਾ, ਸਾਰੀਆਂ ਰਾਜਨੀਤਿਕ ਸੋਚਾਂ ਤੋਂ, ਸਾਰੀਆਂ ਪਰਸਨਲ ਸੋਚਾਂ ਤੋਂ ਉੱਪਰ ਉੱਠ ਕੇ। ਅਸੀਂ ਵਰਚੁਅਲੀ ਪਾਣੀ ਹੈ ਜਿਹੜਾ ਸਾਡੇ ਪੰਜਾਬ ਦਾ, ਉਹਨੂੰ ਫ੍ਰੀ 'ਚ ਦੇ ਰਹੇ ਹੈਗੇ। ਪੈਸੇ ਅਸੀਂ ਸਰਕਾਰ ਦੇ ਗਲ ਗੂਠਾ ਦੇ ਕੇ ਲੈ ਲੈ ਕੇ ਸਬਸਿਡੀ ਦਿਓ ਸਾਨੂੰ ਮੋਟਰਾਂ ਦੇ ਬਿਜਲੀ ਤੇ, ਉਹਦੇ ਨਾਲ ਉਹਦਾ ਮੁੱਲ ਵੀ ਘੱਟ ਤੈਅ ਹੋਇਆਗਾ ਤੇ ਉਹ ਤੇ ਅਸੀਂ ਵੇਚਤੀ। ਪਾਣੀ ਅਸੀਂ ਵੇਚ ਰਹੇ ਹਾਂ, ਝੋਨਾ ਨਹੀਂ ਵੇਚ ਰਹੇ, ਅਸੀਂ ਪਾਣੀ ਵੇਚ ਰਹੇ ਹਾਂ। ਇਹਦੇ ਬਾਰੇ ਸਾਨੂੰ ਸੰਜੀਦਗੀ ਨਾਲ ਸੋਚਣ ਦੀ ਜ਼ਰੂਰਤ ਹੈ। ਮੈਨੂੰ ਲੱਗਦਾ ਹੋ ਸਕਦਾ ਕਿਸੇ ਨੂੰ ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ, ਉਹਦੇ ਲਈ ਮੈਨੂੰ ਮਾਫ ਕਰਿਓ, ਪਰ ਮੈਨੂੰ ਇਹ ਲੱਗਦਾ ਹੈਗਾ, ਇਸੇ ਲਈ ਇਹੀ ਕਾਰਨ ਸੀਗਾ ਮੇਰੇ ਅੱਜ ਇੱਥੇ ਆਉਣ ਦਾ ਕਿ ਮੈਂ ਸਿਰਫ ਇੰਨਾ ਕੁ ਸੋਚ ਕੇ ਆਇਆ ਸੀਗਾ ਕਿ ਮੈਂ ਇੱਥੋਂ ਪੈਦਾ ਹੋਇਆ, ਇੱਥੇ ਪਲਿਆ ਹੈਗਾ ਅਤੇ ਮੇਰਾ ਇੱਕ ਫਰਜ਼ ਬਣਦਾ ਹੈਗਾ ਇੱਥੇ ਦੇ ਲਈ ਕੁਛ ਉਹ ਕਰਨ ਦਾ।
ਜਿੰਨੇ ਸਾਡੇ ਸਾਧਨ ਨੇਗੇ, ਸਾਨੂੰ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ। ਸਾਨੂੰ ਇਹ ਚੀਜ਼ ਦੀ ਜ਼ਰੂਰਤ ਹੈਗੀ ਕਿ ਅਸੀਂ ਇਹਨਾਂ ਦੀ ਵਰਤੋਂ ਕਿਵੇਂ ਕਰੀਏ ਸਾਡੇ ਸਮਾਜਿਕ ਲਾਭ ਦੇ ਲਈ। ਸਾਡਾ ਪਰਸਨਲ ਲਾਸ ਹੋਊਗਾ, ਉਹਨੂੰ ਅਸੀਂ ਕਿਵੇਂ ਮੈਜ਼ਰ ਕਰੀਏ ਤੇ ਕੌਣ ਉਹਨੂੰ ਪੇ ਕਰੂਗਾ, ਉਹਦਾ ਕੀ ਹੱਲ ਹੋਊਗਾ, ਸਾਨੂੰ ਇਹਨੂੰ ਸੋਚਣ ਦੀ ਜ਼ਰੂਰਤ ਹੈ। ਮੈਂ ਇੰਨੀ ਗੱਲ ਦੇ ਨਾਲ ਆਪਣੀ ਗੱਲ ਨੂੰ ਖਤਮ ਕਰਦਾ। Thank you.